ਇਹ ਖਬਰ
ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ। ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ। ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਲੁੱਟ ਦੀ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਅਨੁਸਾਰ ਇੱਕ ਵਕੀਲ ਦੇ ਗੋਲੀ ਮਾਰ ਕੇ ਉਸ ਦਾ ਸਮਾਨ ਨਕਦੀ ਲੁੱਟ ਲਈ ਗਈ। ਇਹ ਘਟਨਾ ਹਾਈਵੇ ਤੇ ਵਾਪਰੀ ਹੈ, ਜਿਹੜਾ Faridkot ਬਠਿੰਡਾ ਹਾਈਵੇ ਆ, ਬਰਗਾੜੀ ਦੇ ਨਜ਼ਦੀਕ। ਜਾਣਕਾਰੀ ਦੇ ਅਨੁਸਾਰ ਅਮਨਜੋਤ ਸਿੰਘ ਸ਼ੇਰਗਿੱਲ ਨਾਮਕ ਵਕੀਲ ਹੈ, ਉਹ ਬਠਿੰਡਾ ਦੇ ਸਿਵਲ ਲਾਈਨ ਦੇ ਵਿੱਚ ਰਹਿੰਦਾ ਹੈ ਤੇ ਚੰਡੀਗੜ੍ਹ ਵਕਾਲਤ ਕਰਦਾ ਹੈ ਤੇ ਉਹ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਬਰਗਾੜੀ ਆਏ ਹੋਏ ਸੀ ਤੇ ਜਦੋਂ ਇੱਥੋਂ ਉਸ ਆਪਣਾ ਸਮਾਨ ਲੈ ਕੇ ਵਾਪਸ ਜਾਣ ਲੱਗੇ ਤਾਂ ਅਣਪਛਾਤੇ ਲੁਟੇਰੇ, ਜਿਨ੍ਹਾਂ ਦੀ ਹਾਲੇ ਨਾ ਤਾਂ ਗਿਣਤੀ ਪਤਾ ਲੱਗੀ ਹੈ ਤੇ ਨਾ ਹੀ ਇਹ ਪਤਾ ਲੱਗ ਸਕਿਆ ਕਿ ਉਹ ਕਿਸ ਚੀਜ਼ ਤੇ ਆਏ ਸੀ, ਉਹਨਾਂ ਨੇ ਇਸ ਨੂੰ ਪਿਸਤੌਲ ਦਿਖਾ ਕੇ ਇਸ ਤੋਂ ਮੋਬਾਈਲ ਫੋਨ, ਲੈਪਟਾਪ, ਨਕਦੀ ਖੋਹ ਲਈ ਤੇ ਜਾਂਦੇ ਹੋਇਆਂ ਉਹਨਾਂ ਨੇ ਇਸ ਦੀ ਗੱਡੀ ਤੇ ਮੂਹਰਲੇ ਸ਼ੀਸ਼ੇ ਤੇ ਫਾਇਰ ਮਾਰਿਆ ਤੇ ਸ਼ੀਸ਼ਾ ਟੁੱਟ ਕੇ ਇਹ ਫਾਇਰ ਵਕੀਲ ਦੇ ਪੱਟ ਵਿੱਚ ਲੱਗਾ। ਜ਼ਖਮੀ ਹਾਲਤ ਵਿੱਚ ਵਕੀਲ ਅਮਨਜੋਤ ਸ਼ੇਰਗਿੱਲ ਨੂੰ Faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਇਹ ਜਿਹੜੀ ਸਾਡੇ ਕੋਲ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ।
ਹਾਈਵੇ?
ਹਾਈਵੇ ਦੇ ਉੱਤੇ। ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਕੋਈ ਮਿਲੀ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ। ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ। ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਲੁੱਟ ਦੀ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਅਨੁਸਾਰ ਇੱਕ ਵਕੀਲ ਦੇ ਗੋਲੀ ਮਾਰ ਕੇ ਉਸ ਦਾ ਸਮਾਨ ਨਕਦੀ ਲੁੱਟ ਲਈ ਗਈ। ਇਹ ਘਟਨਾ ਹਾਈਵੇ ਤੇ ਵਾਪਰੀ ਹੈ, ਜਿਹੜਾ Faridkot ਬਠਿੰਡਾ ਹਾਈਵੇ ਆ, ਬਰਗਾੜੀ ਦੇ ਨਜ਼ਦੀਕ। ਜਾਣਕਾਰੀ ਦੇ ਅਨੁਸਾਰ ਅਮਨਜੋਤ ਸਿੰਘ ਸ਼ੇਰਗਿੱਲ ਨਾਮਕ ਵਕੀਲ ਹੈ, ਉਹ ਬਠਿੰਡਾ ਦੇ ਸਿਵਲ ਲਾਈਨ ਦੇ ਵਿੱਚ ਰਹਿੰਦਾ ਹੈ ਤੇ ਚੰਡੀਗੜ੍ਹ ਵਕਾਲਤ ਕਰਦਾ ਹੈ ਤੇ ਉਹ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਬਰਗਾੜੀ ਆਏ।